ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਜਿਹੜੀ ਆਪਾਂ ਅੱਜ ਮੱਝ ਦਿਖਾਉਂਦੇ ਆ ਤੁਹਾਨੂੰ, ਸਤਾਰਾਂ ਲੀਟਰ ਵਾਲੀ ਤੋਕੜ ਗੱਭਣ ਮੱਝ ਆ। ਤੇ ਬਾਈ ਤੋਂ ਸਾਰੇ ਲੈ ਕੇ ਡਿਟੇਲ ਪੁੱਛਦੇ ਆ। ਇਸ ਟਾਈਮ ਬਾਈ ਕਹਿੰਦੇ ਬਸ ਥਣ ਚੈੱਕ ਕਰਾਉਂਦੀ ਆ, ਕਿਲੋ ਦੋ ਕਿਲੋ ਦੁੱਧ ਚੋਂਦੇ ਆ, ਡਰਾਈ ਕੀਤੀ ਇਹਨਾਂ ਨੇ। ਤਕਰੀਬਨ ਸਾਢੇ ਕੁ ਤਿੰਨ ਮਹੀਨੇ ਰਹਿੰਦੇ ਆ ਸੂਣ 'ਚ ਬਾਈ ਕਹਿੰਦੇ। ਸੱਜਰਾ ਦੁੱਧ ਸਤਾਰਾਂ ਲੀਟਰ ਹੈ, ਕੱਦ ਵੀ ਚੰਗਾ ਗਾ, ਚੰਗੇ ਕੱਦ ਕਾਠ ਦੀ ਹੈ। ਤੇ ਪਿੱਠ ਪੁੜਾ ਤੁਸੀਂ ਆਪ ਦੇਖ ਲਓ, ਪੂਰੀ ਚੌੜੀ ਮੱਝ ਹੈ, ਵੱਡੇ ਕੱਦ ਵੱਡੇ ਕੱਦ ਕਾਠ 'ਚ ਆ ਗਈ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਹੜੀ ਆਪਾਂ ਮੱਝ ਦਿਖਾਉਂਦੇ ਹੁਣ, ਕਿੰਨਵਾਂ ਸੂਆ ਜੀ ਇਹ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸਾਡੇ ਕੋਲ ਸੂਈ ਹੈ ਜੀ, ਚੌਥਾ ਹੁਣ ਸੂਣਾ ਜੀ ਨੇ।
ਤੀਜਾ ਸੂਆ ਸੂਈ ਹੈ, ਚੌਥੇ ਵਾਸਤੇ ਗੱਭਣ ਹੈ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਦੁੱਧ ਦਾ ਪਿਛਲੇ ਸੂਏ ਦਾ ਕਿੰਨਾ ਜੀ?
ਦੁੱਧ ਇਹਦਾ ਬਾਈ ਜੀ ਸਾਢੇ ਸਤਾਰਾਂ ਲੀਟਰ ਦੁੱਧ ਚੋਇਆ ਬਾਈ ਜੀ, ਤਸੱਲੀ ਨਾਲ ਦੇਵਾਂਗੇ ਬਾਈ ਜੀ, ਇਹ ਕੋਈ ਗੱਲ ਨਹੀਂ।
ਸਾਢੇ ਸਤਾਰਾਂ ਆਪਣਾ ਚੋਇਆ, ਤਸੱਲੀ ਨਾਲ ਦੇਵਾਂਗੇ।
ਹਾਂ ਹਾਂ,
ਬਾਕੀ ਆਪਣਾ ਤਾਂ ਡੇਅਰੀ ਦਾ ਕੰਮ ਹੀ ਹੈ ਵੀ ਤੋਕੜਾਂ ਵੇਚ ਦਿੰਦੇ ਆ,
ਡੇਅਰੀ ਦਾ ਕੰਮ ਆ ਬਾਈ ਜੀ। ਹਾਂਜੀ ਹਾਂਜੀ, ਫਿਰ ਸ- ਆਪਾਂ ਸੱਜਰ ਮੈਂ ਪਾਣੇ ਤੋਕੜ ਵੇਚਦੇ।
ਤੋਕੜ ਵੇ, ਠੀਕ ਹੈ, ਤੋਕੜ ਵੇਚ ਦਿੰਦੇ ਜੀ, ਸੱਜਰ ਲੈ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਸਾਢੇ ਸਤਾਰਾਂ ਦਾ ਚੋਇਆ ਪਿਆ,
ਚੋਇਆ ਬਾਈ, ਗਰੰਟੀ ਸੁਦਾ ਗਰੰਟੀਆਂ ਦੇਵਾਂਗੇ ਜੀ ਆਪਾਂ, ਇਹ ਨਹੀਂ ਗੱਲ ਜੀ।
ਤੇ ਇਸ ਟਾਈਮ ਦੁੱਧ ਹੈਗਾ
ਇਸ ਟਾਈਮ ਬਾਈ ਜੀ ਥਣ ਪਾਸ ਕਰਾਉਂਦੀ ਹੈ, ਕਿਲੋ ਕੁ ਦੁੱਧ ਦਾ ਉਹ ਹੈਗਾ ਜੀ, ਆਪਾਂ ਡਰਾ ਕਰੀ ਜਾਂਦੇ ਹਾਂ ਹੁਣ ਤਾਂ ਇਹ ਮੰਨ ਲਓ ਜੀ।
ਕਿ? ਅੱਛਾ, ਡਰਾਈ ਕਰ ਦਿਓ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਕਿੱਲੋ ਦੁੱਧ ਜੇ ਥਣ ਪਾਸ ਕਰਾ ਦੂਗੀ।
ਹਾਂਜੀ ਬਾਈ ਜੀ।
ਤੇ ਗੱਭਣ ਕਿੰਨੇ ਟਾਈਮ ਦੀ ਹੋਗੀ ਸਹੀ?
ਗੱਬਣੇ ਸਾਢੇ ਛੇ ਮਹੀਨੇ ਨੈਟ ਗੱਬਣ ਹੈ ਜੀ।
ਸਾਢੇ ਛੇ ਮਹੀਨੇ ਗੱਭਣ ਹੈ।
ਹਾਂ, ਕਹਿ ਨੂੰ ਆਪਾਂ ਸੱਤ ਵੀ ਕਹਿ ਦਈਏ ਜੀ, ਸਾਢੇ ਛੇ ਮਹੀਨੇ ਹੀ ਗੱਬਣੇ ਨੇ।
ਹਾਂਜੀ ਹਾਂਜੀ, ਸਾਢੇ ਛੇ ਮਹੀਨੇ ਗੱਭਣ।
ਹਾਂ, ਦਿਨ ਡੇਟ ਦੇਵਾਂਗੇ ਉਸ ਦਿਨ ਸੂਗੀ।
ਅੱਛਾ, ਤਰੀਕ ਦੇਵਾਂਗੇ ਆਪਾਂ ਉਸ ਦਿਨ।
ਹਾਂ ਹਾਂਜੀ ਹਾਂਜੀ।
ਬਾਕੀ ਤੁਸੀਂ ਦੋਸਤੋ ਦੇਖ ਲਓ, ਵੱਡੇ ਢਾਂਚੇ ਦੀ ਮੱਝ ਆ ਗਈ। ਤੁਸੀਂ ਛੋਟੀ ਮੰਨ ਕੇ ਨਾ ਆਇਓ, ਤੇ ਪੂਰੀ ਲੰਬੀ ਆ, ਪੂਰੀ ਚੌੜੀ ਆ, ਚੰਗਾ ਕੱਦ ਕਾਠ ਹੈਗਾ। ਚਾਰ ਚੁਫੇਰੋਂ ਮੱਝ ਕਿਸੇ ਪਾਸਿਓਂ ਨਹੀਂ ਹੈਗੀ ਵੀ ਛੋਟੀ ਹੋ ਜੂ। ਤੇ ਬਾਕੀ ਤੁਸੀਂ ਥਣ ਹਵਾਨਾ ਚੈੱਕ ਕਰ ਲਓ। ਤੁਹਾਨੂੰ ਜਿਹੜੀ ਝੋਲੀ ਆ, ਝੋਲੀ ਦੇ ਵਿੱਚ ਬਲ ਪਏ ਵੇ ਆ, ਤੁਹਾਨੂੰ ਦੱਸਦੇ ਆ।
ਥਾਣੇ ਇੱਕੋ ਜਿਹੇ ਬਾਈ ਜੀ, ਚਾਰੇ ਇੱਕੋ ਜਿਹੇ ਥਾਣਾ। ਚੁਆਜ ਬਹੁਤ ਪੋਲੀ ਆ ਬਾਈ ਜੀ, ਜਮਾਂ ਭੂ ਵਰਗੀ ਦਾ ਜਮਾਂ ਪੋਲੀ ਜੀ ਦਾ ਹਾਂ ਥੋੜਾ।
ਠੀਕ ਹੈ ਜੀ। ਆਹ ਵੇਖੋ ਜੀ, ਜਿਹੜਾ ਹੈਗਾ ਬਲ ਪੈਂਦੇ ਆ ਲੇਵੇ 'ਚ, ਇਹੀ ਤੁਹਾਨੂੰ ਦੱਸਦੇ ਵੀ ਬਾਕੀ ਦੁੱਧ ਵਾਲੀ ਮੱਝ ਹੈ, ਨਹੀਂ ਤਾਂ ਲੇਵਾ ਤਾਂ ਚੜਾ ਜਾਂਦਾ ਪਸ਼ੂ।
ਹਾਂ ਹਾਂਜੀ ਹਾਂਜੀ।
ਤੇ ਉਵੇਂ ਇੱਕ ਝਾਲਰ ਬਣੀ ਪਈ ਆ ਲੇਵੇ ਦੀ, ਪਤਾ ਲੱਗਦੀ ਹੋਣਾ ਵੀ ਸਤਾਰਾਂ ਲੀਟਰ ਵਾਲੀ ਹੈਗੀ ਆ। ਤੇ ਬਾਕੀ ਕਹਿੰਦੇ ਬਾਈ ਕਹਿੰਦੇ ਪੂਰੀ ਤਸੱਲੀ ਨਾਲ ਦੇਵਾਂਗੇ, ਤੁਸੀਂ ਆਪਦਾ ਜੇ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਆਪਦੀ ਤਸੱਲੀ ਕਰ ਸਕਦੇ ਹੋ।
ਹਾਂ, ਤਸੱਲੀ ਨਾਲ ਜੀ, ਤਸੱਲੀ ਕਰ ਸਕਦੇ।
ਹਾਂ, ਤੇ ਬਾਈ ਜੀ ਆਪਾਂ ਐਡਰੈਸ ਦਿਓ ਪਹਿਲਾਂ ਆਪਣਾ, ਘਰ ਕਿੱਥੇ ਜੇ ਆ ਜੀ?
ਐਡਰੈਸ ਬਾਈ ਜੀ ਇਹ ਆਪਾਂ ਭੁੱਚੋ ਮੰਡੀ ਤੋਂ ਬੇਗਾ ਰੋਡ ਜੀ, ਬੇਗਾ ਰੋਡ ਬਿਲਕੁਲ ਬਾਬਾ ਨੰਦ ਸਿੰਘ ਨਗਰ ਜੀ, ਬਾਬਾ ਨੰਦ ਸਿੰਘ ਭੁੱਚੋ ਮੰਡੀ ਜੀ।
ਭੁੱਚੋ ਮੰਡੀ ਤੋਂ ਬੇਗਾ ਰੋਡ, ਬਾਬਾ ਆਨੰਦ ਸਿੰਘ ਨਗਰ, ਭੁੱਚੋ ਮੰਡੀ,
ਹਾਂਜੀ, ਬਾਬਾ ਨੰਦ ਸਿੰਘ ਨਗਰ ਦੇ ਵਿੱਚ ਬੇਗਾ ਰੋਡ ਜੀ।
ਬੇਗਾ ਰੋਡ।
ਹਾਂਜੀ ਬਾਈ ਜੀ।
ਤੇ ਆਪਣਾ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਈ ਜੀ ਚੁਰਾਨਵੇਂ ਛੇ ਛੱਤੀ ਜ਼ੀਰੋ ਪੈਂਤੀ ਚਾਲੀ।
ਚੁਰਾਨਵੇਂ ਛੇ ਛੱਤੀ ਜ਼ੀਰੋ ਪੈਂਤੀ ਚਾਲੀ, ਚੁਰਾਨਵੇਂ ਛੇ ਸੌ ਛੱਤੀ ਜ਼ੀਰੋ ਪੈਂਤੀ ਚਾਲੀ।
ਹਾਂਜੀ, ਜ਼ੀਰੋ ਪੈਂਤੀ ਚਾਲੀ। ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਬਾਈਆਂ ਨੇ ਡੇਅਰੀ ਵੀ ਖੋਲ੍ਹੀ ਹੋਈ ਹੈ ਭੁੱਚੋ ਬਾਜ਼ਾਰ ਦੇ ਵਿੱਚ, ਆਪਾਂ ਉਹ ਵੀ ਵੀਡੀਓ ਵਿੱਚ ਪਾਵਾਂਗੇ।
ਤੇ ਬਾਕੀ ਤੋਕੜ ਮੱਝਾਂ ਜਿਹੜੀਆਂ ਇਹ ਬਾਈ ਸੇਲ ਕਰ ਦਿੰਦੇ ਆ।
ਨੇੜੇ
ਤੇ ਹਾਂਜੀ ਬਾਈ, ਮੁੱਲ ਕੀ ਕਰਤਾ ਜੀ ਆਪਾਂ ਇਹਦਾ?
ਮੁੱਲ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਆ।
ਹਾਂਜੀ ਬਾਈ ਜੀ।
ਤੇ ਬਾਕੀ ਮਾਨਤਾਨ ਹੋ ਜੀ ਖੁੱਲਾ?
ਮਾਂ ਤਾਨ ਕਰਦੇ ਆ ਬਾਈ, ਕੋਈ ਗੱਲ ਨਹੀਂ ਜੀ, ਖੁੱਲਾ ਕਰਦੇ ਕੋਈ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹੋ ਹੋ ਜੂ ਬਾਈ।
ਖੁੱਲਾ ਕਰ ਦਿਓ ਘਰੇ ਆਏ ਨੂੰ। ਹਾਂਜੀ ਹਾਂਜੀ, ਬਾਕੀ ਤੁਸੀਂ ਵੀਡੀਓ ਦੇਖ ਕੇ ਆਓਗੇ ਆਪਣੀ, ਬਾਈ ਕਹਿੰਦੇ ਮਾਨਤਾਨ ਆਪਾਂ ਖੁੱਲਾ ਕਰ। ਲਓ ਜੀ, ਤੁਹਾਨੂੰ ਤੋਰ ਕੇ ਦਿਖਾਣੇ ਝੋਟੀ ਆਪਾਂ।
ਡੇਅਰੀ ਦੀ ਨਿਸ਼ਾਨੀ ਪੂਰੀ ਦੱਸਦੀ ਵੀ ਉੱਥੇ।
ਤੇ ਬਾਕੀ ਜਿਹੜਾ ਥਣ ਹਵਾਨਾ ਤੁਸੀਂ ਆਪ ਚੈੱਕ ਕਰ ਲਓ, ਪੂਰੀ ਝੋਲੀ ਖੁੱਲੀ ਆ, ਵੱਡੇ ਕੱਦ ਵਿੱਡ ਦੀ ਹੈਗੀ ਮੱਝ।
ਹਾਂ, ਹੱਥ ਦੀ ਮੈਂ ਸਹੀ, ਇਹ ਨਹੀਂ ਗੱਲ ਕੋਈ ਛੋਟੀ ਸਮਝ ਕੇ ਨਾ ਆਵੇ, ਹੱਥ ਦੀ ਮੈਂ ਜੀ।
ਹਾਂਜੀ ਹਾਂ, ਛੋਟੀ ਛੋਟੀ ਸਮਝ ਕੇ ਨਾ ਵੀ, ਅੱਗੇ ਮੈਂ ਵੀਡੀਓ 'ਚ ਕਿਹਾ ਗਾ ਵੀ ਚੰਗੇ ਕੱਦ ਕਾਠ ਦੀ ਚੌੜੀ ਹੈ ਜੀ ਮੱਝ, ਰੇਲ ਦੇ ਇੰਜਣ ਜਿੱਡੀ ਪਈ ਆ।
ਹਾਂ, ਛੋਟੀ ਸਮਝ ਕੇ ਨਾ ਲੋ। ਹਾਂ,
ਬਾਕੀ ਤੁਸੀਂ ਥਣ ਹਵਾਨਾ ਤੋਂ ਜੱਜਮੈਂਟ ਲਾ ਸਕਦੇ ਹੋ ਵੀ ਵਾਕਈ ਸਤਾਰਾਂ ਲੀਟਰ ਵਾਲੀ ਹੈ, ਕਿਉਂ ਝੋਲੀ ਦੇ ਵਿੱਚ ਜਿਹੜੇ ਹੈਗੇ ਵਲ ਉਹ ਤੁਹਾਨੂੰ ਦੱਸ ਰਹੇ ਆ।
ਜਾ ਉਹ ਵੀ ਕਰਦੀ।